ਤੇ ਕਹਿੰਦਾ ਆਇਆ ਤੇ ਕਹਿੰਦਾ ਪੈਸੇ ਦਿਓ। ਮੈਂ ਕਿਹਾ ਪੈਸੇ ਤਾਂ ਨਹੀਂ ਹੈਗੇ, ਜਦੋਂ ਮੇਰਾ ਘਰ ਵਾਲਾ ਆਵੇਗਾ ਤੇ ਉਹ ਹੀ ਦੇਵੇਗਾ ਉਹ। ਤੇ ਮੈਂ, ਹਾਂਜੀ, ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਇਕੱਠੇ ਕਰਦੀ ਪਈ ਸੀ ਤੇ ਮੇਰੀ ਬਾਂਹ ਤੋਂ ਫੜ ਕੇ ਤੇ ਬੈੱਡ ਤੇ ਸੱਟ ਲਿਆ ਨੇ। ਬੈੱਡ ਸੱਟਣ ਨਾਲ ਮੇਰੀ ਨੇ ਇੱਜ਼ਤ ਨੂੰ ਹੱਥ ਪਾਇਆ ਤੇ ਮੇਰੀ ਕੋਸ਼ਿਸ਼ ਕੀਤੀ ਇਹਨੇ ਦੂਜਾ ਆਪਣੇ ਰੈਪ ਵੀ ਕੀਤਾ ਨੇ ਮੇਰੇ ਨਾਲ। ਤੇ ਮੇਰੇ ਨਾਲ ਆਈ ਹੋਈ ਸੀ, ਉਹ ਬਾਹਰ ਘੁੰਮਣ ਗਈ 8 ਵਜੇ। ਮੇਰੇ ਆ ਕੇ ਕੱਪੜੇ ਮੈਨੂੰ ਸੱਟੇ ਉਹਨੇ ਪਾਏ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ, ਪਿੰਡ ਚਾਵਲਾ ਬਸਤੀ।
ਹਾਂ, ਚਾਵਲਾ ਬਸਤੀ।
ਹਾਂਜੀ।
ਗੁਰੂ ਸਾਹਿਬ?
ਹਾਂਜੀ, ਗੁਰੂ ਸਾਹਿਬ।
ਕੀ ਗੱਲਬਾਤ ਹੋਈ?
ਜੀ, ਗੱਲਬਾਤ ਪੈਸਿਆਂ ਦੀ ਹੋਈ। ਮੇਰੇ ਬੰਦੇ ਕੋਲ ਪੈਸੇ ਲੈਣੇ, ਘਰ ਵਾਲੇ ਕੋਲ। ਤੇ ਕਹਿੰਦਾ ਆਇਆ ਤੇ ਕਹਿੰਦਾ ਪੈਸੇ ਦਿਓ। ਮੈਂ ਕਿਹਾ ਪੈਸੇ ਤਾਂ ਨਹੀਂ ਹੈਗੇ, ਜਦੋਂ ਮੇਰਾ ਘਰ ਵਾਲਾ ਆਵੇਗਾ ਤੇ ਉਹ ਹੀ ਦੇਵੇਗਾ, ਉਹਨੂੰ ਪਤਾ ਹੈ ਲੈਣ ਦੇਣ ਦਾ, ਸਾਨੂੰ ਨਹੀਂ ਪਤਾ ਇਹਦੇ, ਸਾਨੂੰ ਨਹੀਂ ਪਤਾ ਕਿੰਨੇ ਦਿੱਤੇ ਨੇ, ਕਿੰਨੇ ਨਹੀਂ ਦਿੱਤੇ।
ਘਰ ਵਾਲਾ ਕਿੱਥੇ ਗਿਆ?
ਜੀ, ਮੇਰਾ ਘਰ ਵਾਲਾ ਮਹੀਨਾ ਡੇਢ ਹੋ ਗਿਆ ਸੀ ਪਹਿਲਾਂ ਗਾਇਬ ਸੀ। ਅਸੀਂ ਉਹਦੇ ਪਰੇਸ਼ਾਨ, ਦਰਖਾਸਤਾਂ ਵੀ ਲਾਈਆਂ ਤੇ ਸਾਨੂੰ ਬੜੀ ਕੋਸ਼ਿਸ਼ ਕੀਤੀ ਲੱਭਣ ਦੀ, ਸਾਨੂੰ ਨਹੀਂ ਲੱਭਿਆ। ਉਹਦੀ ਅਸੀਂ ਵੀ ਪਾਈਆਂ, ਖਬਰ ਵੀ ਲਵਾਈ, ਕੋਈ ਸਾਡਾ ਉਹਨਾਂ ਪਤਾ ਸੁਰ ਨਹੀਂ ਲੱਗਦਾ ਪਿਆ। ਅਸੀਂ ਤਾਂ ਪਹਿਲਾਂ ਪਰੇਸ਼ਾਨ ਸੀ, ਸਾਡੇ ਨਾਲ ਆ ਕੇ ਤੇ ਫੇਰ ਪਰੇਸ਼ਾਨ। ਇਹ ਨਹੀਂ ਪਤਾ ਮੇਰੇ ਘਰ ਵਾਲਾ ਨਾਲ ਪਹਿਲਾਂ ਆਵਣ ਜਾਵਣ ਇਹਦਾ ਹੈਗਾ ਸੀ। ਤੇ ਬਸ ਹਾਂ, ਪਿੰਡ ਦਾ ਬੰਦਾ ਹੈ। ਤੇ ਇਹਦੀ ਨੀਅਤ ਮਾੜੀ, ਅੰਦਰ ਆਉਣ ਵਿੱਚ ਇਹਦੀ ਨੀਅਤ ਮਾੜੀ ਹੋ ਗਈ। ਤੇ ਮੈਂ, ਹਾਂਜੀ, ਮੇਰੇ ਘਰੇ ਆਇਆ ਤੇ ਮੈਂ ਬਿਸਤਰੇ ਇਕੱਠੇ ਕਰਦੀ ਪਈ ਸੀ ਤੇ ਮੇਰੀ ਬਾਂਹ ਤੋਂ ਫੜ ਕੇ ਤੇ ਬੈੱਡ ਤੇ ਸੱਟ ਲਿਆ ਨੇ। ਬੈੱਡ ਸੱਟਣ ਨਾਲ ਮੇਰੀ ਨੇ ਇੱਜ਼ਤ ਨੂੰ ਹੱਥ ਪਾਇਆ ਤੇ ਮੇਰੀ ਕੋਸ਼ਿਸ਼ ਕੀਤੀ ਇਹਨੇ ਦੂਜਾ ਆਪਣੇ ਰੈਪ ਵੀ ਕੀਤਾ ਨੇ ਮੇਰੇ ਨਾਲ।
ਰੇਪ ਕੀਤਾ?
ਹਾਂਜੀ। ਤੇ ਫਿਰ ਇਹਨੇ ਵਿੱਚ ਮੈਂ ਉਹਨੂੰ ਧੱਕਾ ਮਾਰਿਆ ਤੇ ਡਿੱਗ ਪਿਆ ਤੇ ਬਾਹਰ ਮੈਂ ਭੱਜੀ ਤੇ ਮੇਰੇ ਮਗਰੇ ਭੱਜਿਆ। ਇੰਨੇ ਨਾਲ ਉਹਦਾ ਭਰਾ ਵੱਡਾ ਆ ਗਿਆ ਮਲਕੀਤ ਸਿੰਘ, ਤੇ ਉਹਨਾਂ ਮੈਨੂੰ ਗਲਮੇ ਤੋਂ ਫੜ ਕੇ ਥੱਲੇ ਸੱਟ ਲਿਆ ਤੇ ਮੇਰੇ ਕੱਪੜੇ ਵੀ ਪਾੜ ਤੇ ਮੇਰੇ ਗੁਪਤ ਅੰਗਾਂ ਨੂੰ ਛੇੜਛਾੜ ਵੀ ਇਹਨਾਂ ਕੀਤੀ। ਹਾਂ, ਤੇ ਮੇਰੇ ਨਾਲ ਬੜਾ ਇਹਨਾਂ ਰੂਹਾ ਤੇ ਮੈਨੂੰ ਕੂਹਣੀਆਂ ਨਾਲ ਕੁੱਟਿਆ ਨੇ, ਗੁੱਝੀਆਂ ਸੱਟਾਂ ਮੈਨੂੰ ਲਾਈਆਂ ਇਹਨਾਂ।
ਕੱਪੜੇ ਵੀ ਪਾੜੇ?
ਹਾਂਜੀ, ਮੇਰੇ ਕੱਪੜੇ ਵੀ ਇਹਨਾਂ ਸਾਰੇ ਪਾੜ ਤੇ।
ਦੋ ਭਰਾਵਾਂ ਵੱਲੋਂ?
ਦੋ ਭਰਾਵਾਂ ਨੇ ਪਾੜੇ ਨੇ, ਦੋਵੇਂ ਭਰਾ ਮੈਨੂੰ ਛਛੋਲੀ ਪਰ ਪਹਿਲਾਂ ਮੈਨੂੰ ਰੈਪ ਕੀਤਾ ਉਹਦੇ ਛੋਟੇ ਭਰਾ ਨੇ। ਹਾਂ, ਮੈਨੂੰ ਕੁੱਟ ਮਾਰ ਕੀਤੀ ਤੇ ਬਾਹਰ ਭੱਜ ਗਿਆ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਇਹਨਾਂ ਤੇ ਕੀਤੀ ਗਈ?
ਜੀ ਕਾਰਵਾਈ ਕੀਤੀ, ਦਰਖਾਸਤ ਵੀ ਲਾਈ, ਇਹਨਾਂ ਕੋਈ ਸਾਡੀ ਸੁਣਾਈ ਨਹੀਂ ਕੀਤੀ। ਫਿਰ ਮੈਂ ਇਹਨਾਂ ਦਾ ਪਰਚਾ ਕਟਾਇਆ। ਕੋਈ ਉਹਨਾਂ ਨੂੰ ਕੋਈ ਫੜਨ ਨਹੀਂ ਆਇਆ, ਕੁਛ ਨਹੀਂ ਕੀਤਾ ਨਾ।
ਹੁਣ ਦੋਸ਼ੀ ਧਮਕੀਆਂ ਦਿੰਦੇ ਨੇ?
ਹਾਂਜੀ, ਮੈਨੂੰ ਧਮਕੀਆਂ ਦਿੰਦੇ, ਸਾਡਾ ਕੀ ਕਰ ਲਿਆ ਪੁਲਿਸ ਨੇ, ਕੁਛ ਨਹੀਂ ਕਰ ਸਕਦੇ।
ਕੀ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ, ਕਿਸ ਤਰ੍ਹਾਂ?
ਇਹ ਨਹੀਂ ਪਤਾ ਕੀ ਕੁਛ ਦਿੰਦੇ ਪਏ ਤਾਂ ਹੀ ਨਹੀਂ ਪੁਲਿਸ ਚੱਕਦੀ ਪਈ ਉਹਨਾਂ ਨੂੰ।
ਕੋਈ ਗ੍ਰਿਫਤਾਰੀ ਨਹੀਂ ਪਈ ਕਿਸੇ ਦੀ?
ਹਾਂਜੀ?
ਕਿਸੇ ਦੀ ਗ੍ਰਿਫਤਾਰੀ ਨਹੀਂ ਪਈ?
ਨਾ, ਨਾ।
ਕਿੰਨੀ ਕੁ ਵਾਰੀ ਤੁਸੀਂ ਚੱਕਰ ਲਗਾਏ ਥਾਣੇ?
ਅਸੀਂ ਤਾਂ ਪੰਜ ਛੇ ਵਾਰੀ ਹੋ ਆਏ, ਫਿਰੋਜ਼ਪੁਰ ਵੀ ਗਏ ਅਸੀਂ, ਥਾਣੇ 'ਚ ਵੀ ਪੰਜ ਛੇ ਵਾਰੀ। ਅੱਗੋਂ ਸਾਨੂੰ ਕਹਿੰਦੇ ਕੋਈ ਨਹੀਂ, ਆਪਾਂ ਨਿਬੇੜ ਲਾਵਾਂਗੇ, ਤੁਹਾਡਾ ਬਹਿ ਕੇ, ਤੁਸੀਂ ਇਹ ਕੰਮ ਨਾ ਕਰੋ, ਤੁਹਾਡਾ ਬਹਿ ਕੇ ਨਿਬੇੜ। ਇੰਨੇ ਦਿਨ ਅਸੀਂ ਉਡੀਕਦੇ ਰਹੇ, ਸਾਡੀ ਕੋਈ ਸੁਣਾਈ ਨਹੀਂ, ਕਿਸੇ ਸਾਡਾ ਰਾਜੀਨਾਮਾ ਨਹੀਂ ਕਰਾਇਆ।
ਇਹ ਵੱਡਾ ਨੁਕਸਾਨ ਵੀ ਕਰ ਸਕਦੇ ਨੇ?
ਹਾਂਜੀ, ਮੈਨੂੰ ਖਤਰਾ ਇਹਨਾਂ ਤੇ।
ਵੱਡਾ ਨੁਕਸਾਨ ਵੀ?
ਹਾਂਜੀ, ਕਰ ਸਕਦੇ ਨੇ ਮੇਰੇ ਨਾਲ।
ਠੀਕ।
ਛੋਟੇ ਛੋਟੇ ਮੇਰੇ ਬੱਚੇ ਨੇ, ਬੰਦਾ ਮੇਰੇ 2 ਮਹੀਨੇ ਹੋਣ ਵਾਲੇ ਨੇ, ਘਰੇ ਨਹੀਂ ਹੈਗਾ।
ਇਕੱਲੇ ਰਹਿੰਦੇ ਘਰ 'ਚ, ਡਰ ਕੇ ਰਹਿੰਦੇ, ਕਿਸ ਤਰ੍ਹਾਂ?
ਹਾਂਜੀ ਕੱਲ ਹਾਂਜੀ, ਡਰ ਕੇ ਰਵੀਗਾ ਸੀ। ਮੈਂ ਕਿੰਨੇ ਦਿਨ ਤਾਂ ਅਸੀਂ ਪਾਸੇ ਰਹੇ ਹਾਂ, ਮੈਨੂੰ ਖਤਰਾ ਸੀ ਮੇਰੇ ਨਾਲ ਕੋਈ ਨਾ ਕੋਈ ਉਹੋ ਜਿਹੀ ਫਿਰ ਹਰਕਤ ਕਰ ਦੇਣ।
ਹੁਣ
ਇਸ ਡਰ ਨਾਲ ਫਿਰ ਮੇਰੇ ਰਿਸ਼ਤੇਦਾਰ ਆਖਣ, ਨਹੀਂ ਤੂੰ ਕਦੇ ਘਰੇ ਚੱਲ।
ਹੁਣ ਇਨਸਾਫ ਮੰਗ ਰਹੇ ਉਹਨਾਂ ਦਾ ਇਨਸਾਫ ਦੇਣਾ।
ਹਾਂਜੀ, ਬਸ ਮੈਨੂੰ ਆਪਦਾ ਸਾਥ ਮਿਲ ਜਾਏ, ਬਸ ਮੈਨੂੰ ਸਜ਼ਾ ਹੋ ਜਾਵੇ ਇਹਨਾਂ ਨੂੰ। ਹਾਂਜੀ।
ਹਾਂਜੀ, ਕਿੱਥੇ ਆਏ ਸੀ ਤੁਸੀਂ ਮਿਲਣ ਵਾਸਤੇ?
ਹਾਂਜੀ, ਮੈਂ ਤੇ ਪੇਕੇ ਪਿੰਡ ਆਈ ਹੋਈ, ਪਿੰਡ ਚਾਵਲਿਆਂ।
ਹਾਂ ਹਾਂ, ਕੀ ਗੱਲਬਾਤ ਹੋਈ?
ਹਾਂਜੀ, ਮੈਨੂੰ ਨਹੀਂ ਪਤਾ। ਮੈਂ ਸਵੇਰੇ ਸਵੇਰ ਦਾ ਟਾਈਮ ਸੀ 8 ਵਜੇ ਦਾ, ਮੈਂ ਬਾਹਰ ਗਈ ਹੋਈ ਸੀ ਘੁੰਮਣ ਤੇ ਮੈਂ ਅੱਗੇ ਮੇਰੀ ਆਦਤ ਹੈ, ਮੈਂ ਜਾਂਦੀ ਹੁੰਦੀ ਹਾਂ।
ਹੂੰ ਹੂੰ
ਤੇ ਜਦੋਂ ਮੈਂ ਘਰ ਆਈ ਤੇ ਇਹਨਾਂ ਨਿਕਲਦਿਆਂ ਨੂੰ ਦੇਖਿਆ, ਦੋ ਜਣੇ ਘਰੋਂ ਸਾਡੇ ਚੱਲੇ ਸੀ।
ਹੂੰ ਹੂੰ
ਤੇ ਮੈਨੂੰ ਨਹੀਂ ਪਤਾ ਕੋਈ ਕੰਮ ਆਏ ਸੀ ਕਿ ਕੋਈ ਗੱਲ ਹੋਈ ਹੈ, ਮੈਨੂੰ ਨਹੀਂ ਪਤਾ ਸੀ। ਜਦੋਂ ਮੈਂ ਘਰ ਆਈ ਤੇ ਮੈਂ ਆਪਦੇ ਹੱਥ ਪੈਰ ਧੋਤੇ ਤੇ ਮੈਂ ਆਖਾਂ ਮੇਰੀ ਭਰਜਾਈ ਅੰਦਰ ਰੋਂਦੀ ਪਈ ਸੀ। ਮੈਂ ਕੀ ਪਤਾ ਮੇਰੇ ਭਰਾ ਨੂੰ ਯਾਦ ਕਰਕੇ ਰੋਂਦੀ ਪਈ ਹੋਵੇ, ਦਿਲ 'ਚ ਮਾੜਾ ਦਿਲ ਕੀਤੀ ਖੜੇ।
ਹੂੰ ਹੂੰ।
ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤੇ ਮੇਰੀ ਭਰਜਾਈ ਨੂੰ ਮੈਂ ਵੇਖਿਆ, ਮੇਰੀ ਭਰਜਾਈ ਐਂ।
ਜ਼ਬਰਦਸਤ ਇਹਦੇ ਨਾਲ ਜ਼ਬਰਦਸਤੀ ਉਹਨੇ?
ਹਾਂਜੀ। ਹਾਂਜੀ, ਜ਼ਬਰਦਸਤੀ ਹੋਈ। ਇਹਨੇ ਮੈਨੂੰ ਗੱਲ ਕੀਤੀ ਇਸ ਤਰ੍ਹਾਂ ਆਪਣਾ ਮਲਕੀਤ ਤੇ ਬਗੀਚਾ ਬਗੀਚ ਤੇ ਹਾਂਜੀ, ਕੁੱਟਮਾਰ ਕੀਤੀ।
ਹੂੰ। ਕੁੱਟਮਾਰ ਕੀਤੀ?
ਇਹਨੇ ਮੈਨੂੰ ਦੱਸਿਆ, ਆਂਦੀ ਮੇਰੇ ਨਾਲ ਆਹ ਗੱਲਬਾਤ ਹੋਈ।
ਹੂੰ ਹੂੰ।
ਹਾਂਜੀ, ਜ਼ਬਰਦਸਤੀ ਹੋਈ ਮੇਰੇ ਨਾਲ।
ਫਿਰ ਦਾਖਲ ਕਰਾਇਆ?
ਹਾਂਜੀ, ਫਿਰ ਮੈਂ ਦਾਖਲ ਆਈ ਸੀ, ਮੈਂ ਇਹਨਾਂ ਦਾਖਲ ਕਰਾਇਆ 5-6 ਦਿਨਾਂ ਬਾਅਦ।
ਹੂੰ ਹੂੰ।
ਇਹਨੇ ਭਰਾ ਦੀ ਰਾਇ ਲਈ।
ਹਾਂ, ਹੁਣ ਕੀ ਗੱਲਬਾਤ ਹੋਈ?
ਹਾਂਜੀ।
ਹੁਣ ਕੀ ਗੱਲਬਾਤ, ਪੁਲਿਸ ਨੇ ਪਰਚਾ ਦਰਜ ਕਰਤਾ ਉਹਨਾਂ ਤੇ?
ਹਾਂਜੀ, ਦਰਜ ਕਰਤਾ ਇੱਕ ਪਰਚਾ ਤਾਂ।
ਤੇ ਹੁਣ ਕੀ ਫੜੇ ਨਹੀਂ ਗਏ ਅਜੇ ਤੱਕ?
ਨਹੀਂ ਜੀ, ਫੜੇ ਨਹੀਂ ਗਏ।
ਹੁਣ ਕੀ ਮੰਗ ਹੈ ਤੁਹਾਡੀ, ਕੀ ਮੰਗ ਹੈ?
ਸਾਡੀ ਮੰਗ ਹੈ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ।
ਧਮਕੀਆਂ ਦੇ ਰਹੇ ਨੇ?
ਹਾਂਜੀ, ਧਮਕੀਆਂ ਦੇ ਰਹੇ। ਮੇਰੀ ਭਰਜਾਈ ਇਕੱਲੀ ਘਰ ਨਹੀਂ ਰਹਿੰਦੀ। ਹੁਣ ਮੈਨੂੰ ਕਦੇ ਦੂਜੇ ਤੀਜੇ ਦਿਨ ਮੈਂ ਘਰ ਜਾਂਦੀ ਹਾਂ ਤਾਂ ਮੈਨੂੰ ਕਹਿੰਦੀ ਮੇਰੇ ਕੋਲ ਆ।
ਹੂੰ
ਮੈਨੂੰ ਦੂਜਾ ਇੱਕ ਦਿਨ ਘਰੇ ਰਹਿੰਦੀ ਹਾਂ, ਦੂਜੇ ਦਿਨ ਫਿਰ ਇੱਥੇ ਆ ਕੇ ਮੈਨੂੰ ਰਾਤ ਰਹਿਣਾ ਪੈਂਦਾ, ਸਹੀ ਦਿਹਾੜੀ ਇਹਦਾ ਪਤਾ ਕਰਨ ਆਉਂਦੀ ਹੁੰਦੀ ਹਾਂ।
ਹੂੰ।
ਤੇ ਬੁੜੀਆਂ ਘਰ ਨਹੀਂ ਸੇਵ ਤੇ ਬਾਹਰ ਕਿੱਥੋਂ ਸੇਵ ਰਹਿਣਗੀਆਂ?
ਉਹ ਹੂੰ। ਘਰੇ ਆ ਕੇ ਕੁੱਟਮਾਰ ਤੁਸੀਂ ਕਰਦੇ ਇੰਨੀ ਗੁੰਡਾਗਰਦੀ ਕੀਤੀ ਹੈ?
ਹਾਂਜੀ, ਘਰੇ ਕੁੱਟਮਾਰ ਕਰਨ। ਹਾਂਜੀ, ਗੁੰਡਾਗਰਦੀ ਹੁਣ ਘਰੇ ਚੱਲ ਪਈ, ਬਾਹਰ ਤਾਂ ਕਰਨੀ ਕਰਨੀ ਹੈ ਗੁੰਡਾਗਰਦੀ, ਬਾਹਰ ਤਾਂ ਆਮ ਹੀ ਚੱਲ ਰਹੀ, ਸ਼ਰੇਆਮ ਹੀ ਹੋ ਰਹੀ।
ਹੂੰ ਹੂੰ।
ਉਹ ਨਹੀਂ ਕਾਰਵਾਈ ਪੁਲਿਸ ਕਰ ਰਹੀ ਤੇ ਘਰੇ ਤੱਕ ਪਹੁੰਚਣ ਦੀ ਉਹ ਵੀ ਨਹੀਂ ਕਰ ਰਹੀ।
ਉਹ ਵੀ ਨਹੀਂ ਕਰ ਰਹੇ। ਹੁਣ ਮੰਗ ਵੀ ਦੋਸ਼ੀ ਫੜੇ,
ਹਾਂਜੀ, ਮੇਰੀ ਭਰਜਾਈ ਦੀ ਤੇ ਸਾਡੀ ਨਨਾਣ ਭਰਜਾਈ ਦੀ ਮੰਗ ਹੈ।
ਮੰਗ ਵੀ ਫੜੇ ਜਾਣੇ ਚਾਹੀਦੇ।
ਹਾਂਜੀ, ਫੜੇ ਜਾਣੇ ਚਾਹੀਦੇ ਨੇ।
ਸਰ, ਇੱਕ ਜਿਹੜਾ ਮਾਮਲਾ ਦਰਜ ਹੋਇਆ ਸੀਗਾ, ਔਰਤ ਨੇ ਕਰਵਾਇਆ ਸੀਗਾ ਰੇਪ ਕੇਸ ਦਾ, ਸਰ ਕੀ ਮਾਮਲਾ ਸੀਗਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਦੇ ਵਿੱਚ FIR ਦਰਜ ਹੋ ਗਈ ਹੈ ਤੇ ਤਫਤੀਸ਼ ਜਾਰੀ ਹੈ। ਜਦੋਂ ਵੀ ਜੋ ਸੱਚਾਈ ਸਾਹਮਣੇ ਆਊਗੀ, ਉਹਦੇ ਹਿਸਾਬ ਨਾਲ ਚਲਾਨ ਬਣਾ ਕੇ ਅਦਾਲਤ 'ਚ ਪੇਸ਼ ਕਰਤਾ ਜਾਵੇਗਾ ਜਲਦੀ।
ਕਿੰਨੇ ਦੋਸ਼ੀਆਂ ਤੇ ਕੀਤਾ ਗਿਆ ਸੀ ਸਰ? ਦੋ ਰੱਖੇ?
ਦੋ ਤੇ।
ਅੱਛਾ, ਦੋਸ਼ੀਆਂ ਦੇ ਅਜੇ ਤੱਕ ਭਾਲ ਨਹੀਂ ਕੀਤੀ ਸਰ?
ਨਹੀਂ, ਉਹ ਫਰਾਰ ਨੇ, ਪਾਰਟੀਆਂ ਰੇਡ ਰੂਡ ਕਰਦੀਆਂ।
ਹਾਂ ਹਾਂ।
ਆ ਜਾਣਾ ਕਾਬੂ ਜਲਦੀ।
ਜਲਦੀ ਕਾਬੂ ਕਰ ਲਓ। ਠੀਕ।